ਕਿੱਦਾਂ ਲੱਗੀ ਜੀ ਫਿਲਮ?
ਬਹੁਤ ਵਧੀਆ ਫਿਲਮ ਜੀ, ਮੈਂ ਕਹਿੰਦੀ ਹਾਂ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਤੇ ਆਪਣੀ ਫੈਮਿਲੀ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ।
ਫਿਲਮ ਬਹੁਤ ਵਧੀਆ ਸੀਗੀ, ਇਮੋਸ਼ਨਲ ਵੀ ਸੀਗੀ ਤੇ ਸਭ ਨੂੰ ਦੇਖਣੀ ਚਾਹੀਦੀ ਹੈ। ਬਹੁਤ ਵਧੀਆ ਫਿਲਮ ਹੈ KURIYAN JAWAN BAPU PRESHAN 2।
ਹਾਂਜੀ, Punjabi Crowd ਤੇ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੇਲੇ ਮੂਵੀ ਲੱਗੀ ਸੀ ਆਪਣੇ ਸਾਈਨ ਪਲਾਜ਼ਾ ਸੁਨਾਮ ਦੇ ਵਿੱਚ, KURIYAN JAWAN ਤੇ BAPU PRESHAN 2, Karamjit Anmol ਬਾਈ ਦੀ ਫਿਲਮ ਸੀ ਤੇ ਇਹ ਸਕੂਲ ਦੇ ਬੱਚੇ ਆਏ ਸੀ, ਨਾਲ ਟੀਚਰਸ ਵੀ ਆਏ ਨੇ। ਗੱਲਬਾਤ ਕਰਦੇ ਆ ਕਿਵੇਂ ਦੀ ਇਹਨਾਂ ਨੂੰ ਫਿਲਮ ਲੱਗੀ ਹੈ ਤੇ ਕੀ ਫਿਲਮ ਦੇ ਵਿੱਚ ਮੈਸੇਜ ਮਿਲਿਆ। ਹਾਂਜੀ ਮੈਡਮ, ਕਿੱਦਾਂ ਲੱਗੀ ਜੀ ਫਿਲਮ?
ਬਹੁਤ ਵਧੀਆ ਫਿਲਮ ਜੀ, ਮੈਂ ਕਹਿੰਦੀ ਹਾਂ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਤੇ ਆਪਣੀ ਫੈਮਿਲੀ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ।
ਹਾਂਜੀ, ਫਿਲਮ ਇੱਕ ਵਧੀਆ ਮੈਸੇਜ ਦੇ ਰਹੀ ਹੈ ਪੂਰਾ ਵਧੀਆ?
ਹਾਂਜੀ ਸਰ, ਜ਼ਰੂਰ।
ਅੱਛਾ ਜੀ, ਕੀ ਕਹਿਣਾ ਚਾਹੋਗੇ ਫਿਲਮ ਬਾਰੇ ਜੀ?
ਬਹੁਤ ਵਧੀਆ ਫਿਲਮ ਸੀਗੀ, ਬਹੁਤ ਜ਼ਿਆਦਾ ਵਧੀਆ।
ਬਹੁਤ ਵਧੀਆ ਮੂਵੀ ਸੀ। ਸਭ ਨੂੰ ਆਪਣੀਆਂ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ ਤੇ ਪਿਆਰ ਕਰਨਾ ਚਾਹੀਦਾ।
ਕੁੜੀਆਂ ਦੀ ਸਪੈਸ਼ਲ ਮੂਵੀ ਸੀ।
ਡੈਫੀਨੇਟਲੀ ਬਹੁਤ ਅੱਛੀ ਮੂਵੀ।
ਅੱਛਾ ਮੈਡਮ, ਕਿੱਦਾਂ ਲੱਗੀ ਜੀ?
ਬਹੁਤ ਵਧੀਆ, ਬਹੁਤ ਵਧੀਆ ਮੈਸੇਜ ਸੀ।
ਸਾਰੇ ਬੱਚਿਆਂ ਨੇ enjoy ਕੀਤਾ?
ਹਾਂਜੀ, ਬਹੁਤ ਵਧੀਆ ਇੰਜੋਏ ਕੀਤਾ। ਬੱਚੇ ਇਮੋਸ਼ਨਲ ਵੀ ਹੋਏ ਪਰ ਇੰਜੋਏ ਵੀ ਕੀਤਾ, ਕਿਉਂਕਿ ਜਿਹੜੀ ਕਹਾਣੀ ਸੀ ਉਹ 'ਚ ਹਾਸਾ ਵੀ ਸੀ ਤੇ ਇਮੋਸ਼ਨਲ ਭਰੀ ਮੂਵੀ ਸੀ। ਸਾਨੂੰ ਸਾਰਿਆਂ ਨੂੰ ਦਿਖਾਣੀ ਚਾਹੀਦੀ, ਖਾਸ ਕਰਕੇ ਕੁੜੀਆਂ ਨੂੰ। ਅਸੀਂ ਅੱਜ ਆਪਣੀ ਸਾਰੀ ਟੀਮ, ਮਤਲਬ ਲੇਡੀ ਟੀਚਰ ਆਏ ਆ, ਨਾਲੇ ਅਸੀਂ ਆਪਣੀਆਂ ਜਿਹੜੀਆਂ ਸਟੂਡੈਂਟ ਗਰਲਸ ਨੇ ਉਹਨਾਂ ਲੈ ਕੇ ਆਏ ਹਾਂ।
ਇੱਕ ਵਾਰ ਆਪਣੇ ਸਕੂਲ ਦਾ ਜਿਹੜਾ ਨਾਮ ਹੈ ਜੀ ਉਹ?
ਹਾਂਜੀ, SEABA International Public School Lehragaga.
ਠੀਕ ਹੈ ਜੀ।
ਹਾਂਜੀ।
ਤੇ ਹੋਰ ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹੀ ਕਹਿਣਾ ਚਾਹਾਂਗੀ, ਇਸ ਸਕੂਲ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਮੌਕਾ ਦਿੱਤਾ ਬੱਚਿਆਂ ਨੂੰ ਇਹ ਮੂਵੀ ਦਿਖਾਉਣ ਵਾਸਤੇ। ਬੱਚਿਆਂ ਨੂੰ ਲੈ ਕੇ ਆਏ, ਬੱਚੇ ਇਮੋਸ਼ਨਲ ਹੁੰਦੇ ਦੇ ਨਾਲ ਨਾਲ ਇਹਨਾਂ ਨੇ ਐਂਟਰਟੇਨ ਵੀ ਲਿਆ, ਇੰਜੋਏ ਕੀਤਾ, ਫੁੱਲ ਇੰਜੋਏ ਕੀਤਾ, ਬਹੁਤ
ਕੀ ਕਹਿਣਾ ਚਾਹੋਗੇ?
ਫਿਲਮ ਬਹੁਤ ਵਧੀਆ ਸੀਗੀ, ਇਮੋਸ਼ਨਲ ਵੀ ਸੀਗੀ ਤੇ ਸਭ ਨੂੰ ਦੇਖਣੀ ਚਾਹੀਦੀ ਹੈ। ਬਹੁਤ ਵਧੀਆ ਫਿਲਮ ਹੈ KURIYAN JAWAN BAPU PRESHAN 2।
बहुत मज़ा आया फिल्म देखकर। वाकई हमारे सभी गर्ल्स ने भी बहुत एंजॉय किया। एक बहुत ही अच्छा मैसेज फादर और बेटी के लिए कि वाकई लड़कियों को पूरा आसमान उड़ने के लिए देना चाहिए, पूरी आज़ादी, पूरी फ्रीडम मिले ताकि वो ऐसे ही उड़ सके और कुछ ना कुछ कामयाब हो सके और बन सके। Thank you so much.
ਬਹੁਤ ਅੱਛਾ Message ਲੱਗਿਆ।
बहुत बहुत अच्छी फिल्म है, really we enjoyed a lot.
ਠੀਕ ਹੈ, ਇੱਕ ਵਾਰ ਸਾਰੇ ਜਣੇ ਫਿਲਮ ਦਾ ਨਾਮ ਉੱਚੀ ਲੈ ਦਿਓ ਇੱਕ ਵਾਰ। 3 2 1। ਵੈਰੀ ਗੁੱਡ ਜੀ, thank you so much ਸਾਰਿਆਂ ਦਾ। ਸੋ ਇਹ ਸੀ ਫਿਲਮ ਦੇ reviews. ਕਿੱਦਾਂ ਲੱਗੇ ਤੁਹਾਨੂੰ reviews? ਇੱਕ ਵਾਰ ਜ਼ਰੂਰ ਵੀਡੀਓ ਨੀਚੇ ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। Punjabi Crowd ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਜਿਹੀਆਂ ਹੋਰ ਵੀਡੀਓਜ਼ ਲਈ। ਧੰਨਵਾਦ ਸਾਰਿਆਂ ਦਾ, thank you so much.